ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਆਦਮਵਾਲ ਵਿਖੇ ਵਰਿੰਦਰ ਨਾਮਕ ਵਿਅਕਤੀ ਦੀ ਉਸ ਦੇ ਘਰ ਵਿੱਚ ਹੱਤਿਆ ਕਰ ਦਿੱਤੀ ਗਈ ਸੀ, ਜਿਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਇਸ ਸਾਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਇਸ ਜਾਂਚ ਤੋਂ ਬਾਅਦ ਪੁਲਿਸ ਨੇ ਇਸ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ ਹੈ ਤੇ ਦੋਸ਼ੀ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਪੀਡੀ ਸਰਬਜੀਤ ਸਿੰਘ ਬਾਈਆ ਨੇ ਦੱਸਿਆ ਕਿ ਇੱਕ ਪੁਰਾਣੇ ਮਕਾਨ ਦੀ ਖਾਤਰ ਹੀ ਸਕੇ ਭਤੀਜੇ ਨੇ ਆਪਣੇ ਹੀ ਚਾਚੇ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਸੀ। ਫਿਲਹਾਲ ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਵਾਰਦਾਤ ਮੌਕੇ ਵਰਤੀ ਗਈ ਡਾਂਗ ਨੂੰ ਵੀ ਬਰਾਮਦ ਕਰ ਲਿਆ ਹੈ। ਪੁਲਿਸ ਨੇ ਇਸ ਮਾਮਲੇ ਵਿੱਚ ਉਕਤ ਵਿਅਕਤੀ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਤਾਰਾਂ ਅਠਾਰਾਂ ਦੀ ਰਾਤ ਦੇ ਇਹ ਜਿਹੜਾ ਵਕੂਆ ਹੈਗਾ ਸੀ ਸਦਰ ਹੁਸ਼ਿਆਰਪੁਰ ਦੇ ਵਿੱਚ, ਔਰ ਸਾਨੂੰ ਰਿਪੋਰਟਿੰਗ ਮਾਰਨਿੰਗ ਟਾਈਮ ਹੋਇਆ ਸੀਗਾ ਵੀ ਇੱਕ ਬੰਦੇ ਦਾ ਕਿਸੇ ਨੇ ਕਤਲ ਕਰ ਦਿੱਤਾ, ਔਰ ਇਮੀਡੀਏਟਲੀ ਐਸਐਚਓ ਸਦਰ ਸੋਮਨਾਥ ਜੀ, ਡੀਐਸਪੀ ਸਿਟੀ ਦੀਪਕਰਨ ਜੀ ਉੱਥੇ ਮੂਵ ਹੋਏ। ਇਹਨਾਂ ਨੇ ਮੌਕੇ ਦੇ ਹਾਲਾਤ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਂਦੇ ਔਰ ਸਾਡੀਆਂ ਵੱਖ-ਵੱਖ ਟੀਮਾਂ ਉੱਥੇ ਮੂਵ ਹੋਈਆਂ ਔਰ ਇਮੀਡੀਏਟਲੀ ਉਹਦੀ ਕਾਰਵਾਈ ਕਰਦੇ ਹੋਏ ਔਰ ਜਿਹੜਾ ਇਹ ਮਰਨ ਵਾਲਾ ਸੀਗਾ ਆਪਣਾ ਆਦਮਵਾਲ ਪਿੰਡ ਤੋਂ, ਇਹਦਾ ਨਾਂ ਹੈਗਾ ਸੀਗਾ ਵਰਿੰਦਰ, ਔਰ ਇਹਦੇ ਭਤੀਜੇ ਨੇ ਹੀ ਇਹਦਾ ਮਰਡਰ ਕਰ ਦਿੱਤਾ ਸੀਗਾ, ਜਿਹੜਾ ਪਰਿਵਾ- ਅਮਨ ਸੰਧੂ ਨਾਂ ਦਾ ਸੀਗਾ। ਔਰ ਜਿਹੜੀ ਇਹਦੀ ਮੇਨ ਸੀਗੀ ਪ੍ਰੋਬਲਮ, ਇਹਨਾਂ ਦੀ ਕੋਈ ਚਾਰ ਪੰਜ ਮਰਲੇ ਨੂੰ ਲੈ ਕੇ ਇਹਨਾਂ ਦਾ ਡਿਸਪਿਊਟ ਸੀ ਆਪਣੇ ਚਾਚੇ ਦੇ ਨਾਲ, ਔਰ ਇਹਨੇ ਰਾਤ ਨੂੰ ਡਰਿੰਕ ਕੀਤੀ ਹੋਈ ਸੀਗੀ ਔਰ ਡਰਿੰਕ ਦੌਰਾਨ ਹੀ ਇਹਨੇ ਇੰਨੇ ਕੁ ਜ਼ਿਆਦਾ ਉਹਨੂੰ ਕੁੱਟਮਾਰ ਕੀਤੀ ਕਿ ਉਹਦੀ ਮੌਕੇ ਤੇ ਹੀ ਡੈਥ ਹੋ ਗਈ। ਔਰ ਇਮੀਡੀਏਟਲੀ ਅਸੀਂ ਐਫ I R number ਦਰਜ ਕੀਤੀ ਇੱਕ ਸੌ ਚੁਹੱਤਰ, ਇੱਕ ਸੌ ਤਿੰਨ ਬੀ ਐਨ ਐਸ ਦੇ ਵਿੱਚ, ਜਿਹੜੀ ਇਕੁਅਲ ਟੂ ਤਿੰਨ ਸੌ ਦੋ ਹੈਗੀ ਹੈ, ਔਰ ਇਸ ਦੋਸ਼ੀ ਨੂੰ ਅਰੈਸਟ ਕੀਤਾ। ਔਰ ਜਿਹੜਾ ਇਹਨੇ ਵਾਰਦਾਤ 'ਚ ਵਰਤਿਆ ਵੈਪਨ ਸੀਗਾ, ਡੰਡਾ ਮੋਟਾ ਹੈਗਾ ਜਿਹੜਾ, ਉਹ ਜਿਹਦੇ ਨਾਲ ਇਹਨੇ ਵਾਰਦਾਤ ਕੀਤੀ ਸੀ, ਉਹ ਰਿਕਵਰ ਕੀਤਾ ਔਰ ਫਰਦਰ ਜਿਹੜੀ ਸਾਡੀ ਇਨਵੈਸਟੀਗੇਸ਼ਨ ਆ ਹਾਲੇ ਚੱਲ ਰਹੀ ਹੈ।
ਜਦੋਂ ਇਹ ਮਾਰ ਕੇ ਘਰ ਚਲ ਗਿਆ ਜੀ, ਨੱਠ ਗਿਆ?
ਇਹ ਉੱਥੋਂ ਅਹ, ਅਹ, ਚਲਾ ਗਿਆ ਸੀਗਾ।
ਇੱਥੇ ਕਿਹੜਾ ਕੋਈ ਕੇਸ ਨਹੀਂ ਹੈ ਕੋਈ ਜਾਂ ਕੋਈ ਦਾ?
ਅਹ, ਨਹੀਂ ਨਹੀਂ, ਕੋਈ ਇਹੋ ਜਿਹਾ ਕੇਸ ਨਹੀਂ ਹੈਗਾ। ਔਰ ਜਿਹੜੀ ਇਹਦੀ ਰੈਪੂਟੇਸ਼ਨ ਆ ਮੁਹੱਲੇ ਦੇ ਵਿੱਚ, ਇਹ ਡਰਿੰਕਰ ਹੈਗਾ, ਸ਼ਰਾਬ ਸ਼ਰੂਬ ਪੀਣ ਦਾ ਆਦੀ ਹੈਗਾ ਆ। ਔਰ ਉਸ ਦਿਨ ਵੀ ਇਹਨੇ ਪਹਿਲਾਂ ਇਹਨਾਂ ਦਾ ਪਰਿਵਾਰ ਦੇ ਵਿੱਚ ਬੈਠ ਕੇ ਕੋਈ ਗੱਲਬਾਤ ਹੋਈ ਸੀ, ਪਰੰਤੂ ਇਹਨੇ ਆਪਣਾ ਹਿੱਸਾ ਵੇਚ ਚੁੱਕਾ ਸੀ। ਇਹੋ ਜਿਹੀ ਇਹਨਾਂ ਦੀ ਡਿਸਪਿਊਟ ਸੀਗਾ। ਇਹ ਆਪਣਾ ਕਹਿੰਦਾ ਸੀ ਮੇਰਾ ਹੋਰ ਹਿੱਸਾ ਬਣਦਾ।
ਤੇ ਪਤਾ ਲੱਗਾ ਕਿ ਦਾਰੂ ਦੇ ਨਾਲ ਇਹ ਨਸ਼ਾ ਵਗੈਰਾ ਦੂਸਰਾ ਵੀ ਨਸ਼ਾ ਕਰਦਾ ਹੈ?
ਨਹੀਂ, ਹਾਲੇ ਤੱਕ ਸਾਡੇ ਕੋਲ ਦੇਖੋ ਰਿਮਾਂਡ ਤੇ ਹੈਗਾ। ਜੇ ਦੂਜਾ ਨਸ਼ਾ ਕਰਦਾ ਹੁੰਦਾ ਹੁਣ ਨੂੰ ਅਹ, ਲੱਗ ਜਾਣਾ ਸੀ ਪਤਾ। ਡਰਿੰਕ ਕਰਦਾ।